ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਹਿੰਦੂ ਧਰਮ ਤਰ ਮੂਲ ਕੋ ਰਾਖਿਓ ਧਰਨ ਮਜ਼ਾਰ। ਤੇਗ ਬਹਾਦਰ ਸਤਿਗੁਰੂ ਤ੍ਰਿਣ ਸਮਾਨ ਤਨ ਡਾਰ। ਇਹ ਦੋਹਰਾ ਲਿਖਿਆ ਹੈ, ਠੀਕ ਹੈ ਨਾ, ਮਹਾਰਾਜ ਸਾਹਿਬ ਦੀ ਵਡਿਆਈ ਦੇ ਵਿੱਚ। ਸਤਿਗੁਰੂ ਨੇ ਸਭ ਤੋਂ ਪਹਿਲਾਂ ਜਿਹੜਾ ਸ਼ਹਾਦਤ ਦਿੱਤੀ ਹੈ, ਉਹ ਕਿਸ ਵਾਸਤੇ ਦਿੱਤੀ ਹੈ ਪਤਾ ਆਪਾਂ ਨੂੰ? ਸਾਡੇ ਜਦੋਂ ਕਲਯੁਗ ਦੇ ਅਵਤਾਰ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ, ਗੁਰੂ ਨਾਨਕ ਦੇਵ ਜੀ ਵੀ ਕਲਯੁਗ ਦੇ ਅਵਤਾਰ ਹੈ ਤੇ ਗੁਰੂ ਤੇਗ ਬਹਾਦਰ ਜੀ ਵੀ, ਸਮਝ ਗਏ? ਤਾਂ ਕਲਯੁਗ ਦੇ ਵਿੱਚ ਮੁਗਲ ਬਾਦਸ਼ਾਹ ਜਿਹੜੇ ਸੀ ਬਹੁਤ ਜ਼ਿਆਦਾ ਅਤਿਆਚਾਰ ਕਰਦੇ ਸੀਗੇ। ਮੁਸਲਮਾਨ ਧਰਮ ਨੂੰ ਹੀ ਉਹ ਫੈਲਾਉਣ ਬਾਰੇ ਸੋਚ ਰਹੇ ਸੀਗੇ। ਕਹਿੰਦੇ ਸੀ ਚਾਰ ਚੁਫੇਰੇ ਬਸ ਅੱਲਾਹੂ ਅਕਬਰ ਦਾ ਨਾਅਰਾ ਹੋਊਗਾ, ਬਸ ਹੋਰ ਕੁਛ ਨਹੀਂ, ਇਸ ਤੋਂ ਬਿਨਾਂ ਅਸੀਂ ਕੁਛ ਸੁਣਨਾ ਹੀ ਨਹੀਂ ਚਾਹੁੰਦੇ। ਤੇ ਉਸ ਵੇਲੇ ਦੇ ਜੋ ਬਾਦਸ਼ਾਹ ਸੀਗਾ ਉਹਨੇ ਸੋਚ ਰੱਖਿਆ ਸੀ ਕਿ ਮੈਂ ਸਵਾ ਮਣ ਜੰਜੂ ਲਾਹ ਕੇ ਉਸ ਤੋਂ ਬਾਅਦ ਖਾਣਾ ਖਾਣਾ ਹੈ। ਉਸ ਵੇਲੇ ਹਿੰਦੂ ਧਰਮ ਦੇ ਵਿੱਚ ਕੀ ਹੁੰਦਾ ਸੀ ਕਿ ਹਰ ਇੱਕ ਨੂੰ ਜੰਜੂ ਪਹਿਨਾਇਆ ਜਾਂਦਾ ਸੀਗਾ ਤੇ ਉਹ ਨਾ ਬਿਲਕੁਲ ਸੂਤ ਦਾ ਧਾਗਾ ਹੁੰਦਾ, ਸਿੰਪਲ ਜਿਹੜਾ ਸੂਤ ਦਾ ਧਾਗਾ ਹੁੰਦਾ, ਪੰਡਤ ਪਹਿਨਾਉਂਦੇ ਆ ਉਹਨਾਂ ਨੂੰ। ਜਿਹੜੇ ਹੁਣ ਤਾਂ ਤਾਂ ਇਹ ਸਭ ਛੱਡ ਹੀ ਦਿੱਤਾ ਗਿਆ, ਪਰ ਉਸ ਵੇਲੇ ਜੋ ਹੁੰਦਾ ਸੀ ਇਹ ਹੁੰਦਾ ਸੀ ਕਿ ਜਦੋਂ ਬੱਚਾ ਹੁੰਦਾ ਸੀ, ਬੱਚੇ ਦੇ ਜਨਮ ਤੋਂ ਬਾਅਦ ਜਦੋਂ ਥੋੜ੍ਹਾ ਵੱਡਾ ਹੁੰਦਾ ਤਾਂ ਉਸ ਵੇਲੇ ਉਹਨੂੰ ਜੰਜੂ ਪਹਿਨਾਇਆ ਜਾਂਦਾ ਸੀਗਾ, ਸਮਝ ਗਏ ਨਾ? ਤਾਂ ਉਹਨੇ ਸੋਚਿਆ ਸੀ ਉਹਦਾ ਕਿੰਨਾ ਕੁ ਭਾਰ ਹੋਊਗਾ, ਜੰਜੂ ਤਾਂ ਬਹੁਤ ਥੋੜ੍ਹਾ ਹਲਕਾ, ਹਾਰਡਲੀ ਮੈਂ ਕਹਿੰਦੀ ਹਾਂ ਕਿ ਦੋ ਚਾਰ ਗ੍ਰਾਮ ਹੋਊਗਾ। ਤਾਂ ਉਹਨੇ ਸੀ ਸਵਾ ਮਣ ਜੰਜੂ ਲਾਹੁਣਾ ਮੈਂ ਡੇਲੀ ਦਾ, ਤਾਂ ਉਸ ਤੋਂ ਬਾਅਦ ਖਾਣਾ ਖਾਣਾ। ਜੋ ਉਸ ਵੇਲੇ ਦਾ ਬਾਦਸ਼ਾਹ ਸੀ ਇਹਨੇ ਸੋਚਿਆ ਹੋਇਆ ਸੀਗਾ। ਤਾਂ ਜਦੋਂ ਇੰਨਾ ਕੁ ਜ਼ਿਆਦਾ ਦੁਖੀ ਹੋ ਗਏ ਸਾਰੇ, ਹਾਹਾਕਾਰ ਸਾਰੇ ਪਾਸੇ ਮੱਚੀ ਹੋਈ ਸੀ, ਸਾਰੇ ਕਹਿੰਦੇ ਸੀ ਹੁਣ ਕਰੀਏ ਤਾਂ ਕੀ ਕਰੀਏ, ਕੌਣ ਸਾਡੇ ਧਰਮ ਨੂੰ ਬਚਾਊਗਾ? ਤਾਂ ਕਿਸੇ ਨੇ ਦੱਸਿਆ ਉਹਨਾਂ ਨੂੰ ਕਿ ਕੋਈ ਬਹੁਤ ਧਰਮੀ ਬੰਦਾ ਹੋਊਗਾ ਨਾ, ਉਹ ਆਪਦੇ ਸੀਸ ਦੀ ਬਲੀ ਦੇਊਗਾ ਤਾਂ ਫੇਰ ਤੁਹਾਡਾ ਧਰਮ ਬਚੂਗਾ, ਨਹੀਂ ਤੇ ਨਹੀਂ ਬਚੂਗਾ। ਕਸ਼ਮੀਰ ਦੇ ਪੰਡਤ ਮਹਾਰਾਜ ਸਾਹਿਬ ਕੋਲ ਆਏ। ਜਦੋਂ ਮਹਾਰਾਜ ਸਾਹਿਬ ਉੱਥੇ ਬੈਠੇ ਆਪਣਾ ਅਨੰਦਪੁਰ ਸਾਹਿਬ ਵਿੱਚ ਸੀਗੇ, ਤਾਂ ਉਹਨਾਂ ਆਣ ਕੇ ਸਾਰਿਆਂ ਨੇ ਮਹਾਰਾਜ ਅੱਗੇ ਪੁਕਾਰ ਕੀਤੀ, ਮਹਾਰਾਜ ਸਾਹਿਬ ਸਾਡਾ ਧਰਮ ਬਚਾ ਲਓ, ਸਾਡੇ ਧਰਮ ਨੂੰ ਖਤਰਾ ਹੈ, ਖਤਮ ਹੋ ਰਿਹਾ ਸਾਡਾ ਧਰਮ। ਤਾਂ ਮਹਾਰਾਜ ਸਾਹਿਬ ਨੇ ਉਹਨੂੰ ਕਿਹਾ ਕਿ ਆਪਣੇ ਜਾ ਕੇ ਬਾਦਸ਼ਾਹ ਨੂੰ, ਉਹਨਾਂ ਨੇ ਕਿਹਾ ਤੁਹਾਡਾ ਧਰਮ ਤਾਂ ਬਚੂਗਾ ਕਿਉਂਕਿ ਉਹਨਾਂ ਨੂੰ ਦੱਸ ਕੇ ਤਾਂ ਪਹਿਲਾਂ ਹੀ ਭੇਜਿਆ ਗਿਆ ਸੀਗਾ। ਜਿਹੜੇ ਪੰਡਤ ਸੀ ਉਹਨੂੰ ਦੱਸ ਕੇ ਭੇਜਿਆ ਗਿਆ ਸੀ ਕਿ ਇੱਕ ਧਰਮੀ ਪੁਰਸ਼ ਅਨੰਦਪੁਰ ਸਾਹਿਬ ਵਿੱਚ ਰਹਿੰਦਾ, ਉਹਦੇ ਕੋਲੇ ਚਲੇ ਜਾਓ, ਤੁਹਾਡਾ ਧਰਮ ਉਹ ਬਚਾ ਸਕਦਾ, ਹੋਰ ਕੋਈ ਨਹੀਂ ਬਚਾ ਸਕਦਾ। ਤਾਂ ਉੱਥੇ ਮਹਾਰਾਜ ਸਾਹਿਬ ਬੈਠੇ ਆ ਦਰਬਾਰ ਸਾਹਿਬ ਵਿੱਚ, ਪੰਡਤ ਉਹਨਾਂ ਦੀ ਸ਼ਰਨ ਵਿੱਚ ਆ ਗਏ, ਬੈਠੇ ਮਹਾਰਾਜ ਸਾਹਿਬ ਨੂੰ ਪੁਕਾਰ ਕਰ ਰਹੇ ਆ, ਮਹਾਰਾਜ ਸਾਹਿਬ ਸਾਡਾ ਧਰਮ ਬਚਾ ਲਓ। ਉਸ ਵੇਲੇ ਛੋਟੀ ਜਿਹੀ ਉਮਰ ਸੀ ਮਹਾਰਾਜ ਸਾਹਿਬ ਦੀ, ਗੁਰੂ ਨੌ ਸਾਲ ਦੇ ਸੀ ਗੁਰੂ ਗੋਬਿੰਦ ਸਿੰਘ ਜੀ। ਤਾਂ ਆਉਂਦੇ ਖੇਲਦੇ ਖੇਲਦੇ ਆਪਣੇ ਪਿਤਾ ਜੀ ਨੂੰ ਪੁੱਛਦੇ ਆ, ਪਿਤਾ ਜੀ ਇਹ ਕੌਣ ਨੇ? ਕਹਿੰਦੇ ਪੰਡਤ ਨੇ, ਕਸ਼ਮੀਰ ਤੋਂ ਆਏ ਪੰਡਤ ਨੇ। ਕਹਿੰਦੇ ਕੀ ਕਹਿੰਦੇ ਆ? ਕਹਿੰਦੇ ਇਹਨਾਂ ਦੇ ਧਰਮ ਨੂੰ ਖਤਰਾ ਹੈ ਤੇ ਕਹਿੰਦੇ ਸਾਡਾ ਧਰਮ ਬਚਾਓ। ਕਹਿੰਦੇ ਕਿਵੇਂ ਇਹਨਾਂ ਦਾ ਧਰਮ ਬਚੂਗਾ? ਮਹਾਰਾਜ ਸਾਹਿਬ ਪੁੱਛਦੇ ਗੁਰੂ ਗੁਰੂ ਗੋਬਿੰਦ ਸਿੰਘ ਜੀ। ਤਾਂ ਕਹਿੰਦੇ ਇਹਨਾਂ ਦਾ ਧਰਮ ਫੇਰ ਬਚੂਗਾ, ਕੋਈ ਧਰਮੀ ਪੁਰਸ਼ ਇਹਨਾਂ ਦੇ ਜਾ ਕੇ ਬਲੀ ਦੇਊਗਾ ਉਹਦੇ ਸੀਸ ਦੀ, ਤਾਂ ਫੇਰ ਇਹਨਾਂ ਦਾ ਧਰਮ ਬਚੂਗਾ, ਨਹੀਂ ਤੇ ਨਹੀਂ ਬਚ ਸਕਦਾ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਮਹਾਰਾਜ ਸਾਹਿਬ ਤੁਹਾਡੇ ਤੋਂ ਵੱਡਾ ਧਰਮੀ ਕੌਣ ਹੋ ਸਕਦਾ? ਤੁਹਾਡੇ ਤੋਂ ਵੱਡਾ ਧਰਮੀ ਤਾਂ ਕੋਈ ਹੋ ਹੀ ਨਹੀਂ ਸਕਦਾ, ਫਿਰ ਇਹਨਾਂ ਦਾ ਧਰਮ ਬਚਾ ਲਓ। ਤਾਂ ਮਹਾਰਾਜ ਸਾਹਿਬ ਅੱਗੋਂ ਕਹਿੰਦੇ, ਪੁੱਤਰ ਤੂੰ ਯਤੀਮ ਹੋ ਜਾਏਗਾ। ਕਹਿੰਦੇ ਕੋਈ ਗੱਲ ਨਹੀਂ, ਜੇ ਇੰਨੇ ਜਾਣੇ ਯਤੀਮ ਹੋਣੋਂ ਬਚ ਜਾਣਗੇ ਤੇ ਮੇਰੇ ਇੱਕ ਦੇ ਯਤੀਮ ਹੋਇਆਂ ਕੁਛ ਵੀ ਨਹੀਂ ਹੁੰਦਾ। ਕਹਿੰਦੇ ਤੇਰੀ ਮਾਤਾ ਵਿਧਵਾ ਹੋ ਜਾਊਗੀ। ਕਹਿੰਦੇ ਕੋਈ ਗੱਲ ਨਹੀਂ, ਜੇ ਇੰਨੀਆਂ ਮਾਵਾਂ ਵਿਧਵਾ ਹੋਣ ਤੋਂ ਬਚਣ ਜਾਣਗੀਆਂ ਤਾਂ ਮੇਰੇ ਮਾਂ ਦੇ ਵਿਧਵਾ ਹੋਣ ਨਾਲ ਕੁਛ ਨਹੀਂ ਹੁੰਦਾ, ਤੁਸੀਂ ਜਾਓ ਇਹਨਾਂ ਦਾ ਧਰਮ ਬਚਾਓ। ਤਾਂ ਉਸ ਵੇਲੇ ਗੁਰੂ ਸਾਹਿਬ ਨੇ ਨਿਰਣਾ ਲੈ ਲਿਆ। ਤਾਂ ਉਹਨਾਂ ਨੂੰ ਕਿਹਾ ਜਾ ਕੇ, ਪੰਡਤਾਂ ਨੂੰ ਕਿਹਾ, ਜਾਓ ਉਸ ਬਾਦਸ਼ਾਹ ਨੂੰ ਕਹਿ ਦਿਓ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੁਸਲਮਾਨ ਬਣਾ ਲਓ, ਅਸੀਂ ਆਪਣੇ ਆਪ ਜੰਜੂ ਲਾਹ ਕੇ ਮੁਸਲਮਾਨ ਬਣ ਜਾਂਗੇ। ਸਮਝ ਗਏ? ਤਾਂ ਇਸ ਖਾਤਰ ਮਹਾਰਾਜ ਸਾਹਿਬ ਨੇ ਹਿੰਦੂ ਧਰਮ ਦੀ ਖਾਤਰ ਮਹਾਰਾਜ ਸਾਹਿਬ ਨੇ ਸ਼ਹਾਦਤ ਦਿੱਤੀ ਸੀ। ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਸੀਗਾ, ਕਿਉਂਕਿ ਉਸ ਵੇਲੇ ਦਾ ਜੋ ਬਾਦਸ਼ਾਹ ਸੀ ਉਹ ਆਪਦਿਆਂ ਨੂੰ ਸਮਝਦਾ ਸੀ ਮੇਰੇ ਤੋਂ ਵੱਡਾ ਤਾਂ ਕੋਈ ਹੈ ਹੀ ਨਹੀਂ, ਕਿਉਂਕਿ ਉਸ ਵੇਲੇ ਮੁਗਲ ਸਮਰਾਟ ਸੀਗੇ, ਮੁਗਲ ਰਾਜ ਸੀਗਾ। ਤਾਂ ਉਹਨਾਂ ਦੇ ਮਨ ਵਿੱਚ ਇਹ ਚੱਲਦਾ ਸੀ ਕਿ ਸਾਰੇ ਪਾਸੇ ਅਸੀਂ ਆਪਦਾ ਧਰਮ ਹੀ ਫੈਲਾਉਣਾ, ਹੋਰ ਕੋਈ ਧਰਮ ਨਹੀਂ ਹੋਣਾ ਚਾਹੀਦਾ, ਔਰ ਜਿਸ ਧਰਮ ਦਾ ਹੀ ਵੱਧ ਪ੍ਰਚਾਰ ਹੋਵੇ ਉਹੀ ਧਰਮ ਵੱਧ ਫੈਲਦਾ। ਇਸ ਕਰਕੇ ਉਹ ਆਪਦੇ ਧਰਮ ਨੂੰ ਵਧਾ ਰਹੇ ਸੀਗੇ। ਪਰ ਹਰ ਬੰਦੇ ਨੂੰ ਆਪਣਾ ਧਰਮ ਪਿਆਰਾ ਹੁੰਦਾ। ਹਿੰਦੂ ਨੂੰ ਹਿੰਦੂ ਧਰਮ ਪਿਆਰਾ, ਮੁਸਲਮਾਨ ਨੂੰ ਮੁਸਲਮਾਨ ਦਾ ਧਰਮ ਪਿਆਰਾ, ਸਿੱਖ ਨੂੰ ਸਿੱਖ ਧਰਮ ਪਿਆਰਾ। ਪਰ ਅਸੀਂ ਆਪਦਾ ਧਰਮ ਛੱਡ ਰਹੇ ਹਾਂ। ਖਾਸ ਕਰਕੇ ਸਿੱਖਾਂ ਦੇ ਘਰੇ ਜਿਹੜੇ ਬੱਚੇ ਜਨਮ ਲਿਆ ਹੋਇਆ ਉਹ ਸਾਰੇ ਆਪਣਾ ਧਰਮ ਛੱਡ ਰਹੇ ਆ ਤੇ ਬਹੁਤ ਮਾੜੀ ਗੱਲ ਆ। ਵੇਖੋ, ਤੁਹਾਨੂੰ ਇਹ ਨਹੀਂ ਪਤਾ ਕਿ ਮਹਾਰਾਜ ਸਾਹਿਬ ਨੇ ਕਿਉਂ ਸ਼ਹਾਦਤ ਦਿੱਤੀ, ਸਾਨੂੰ ਇਹ ਵੀ ਨਹੀਂ ਪਤਾ ਗਾ ਕਿਸ ਲਈ ਦਿੱਤੀ, ਕੁਛ ਨਹੀਂ ਪਤਾ ਗਾ। ਸਮਝ ਗਏ? ਬਹੁਤਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਕੀ ਆ ਰਿਹਾ, ਕਿਹੜਾ ਦਿਨ ਅਸੀਂ ਮਨਾ ਰਹੇ ਹਾਂ। ਇਸ ਕਰਕੇ ਹੁਣ ਅੱਜ ਤੋਂ ਲੈ ਕੇ ਆਪਾਂ ਚੌਵੀ ਤੱਕ ਡੇਲੀ ਮਹਾਰਾਜ ਸਾਹਿਬ ਦੇ ਹਿਸਟਰੀ ਤੁਹਾਨੂੰ ਸੁਣਾਈ ਜਾਇਆ ਕਰੂਗੀ, ਜਿੰਨੀ ਸਟੈਪ ਬਾਈ ਸਟੈਪ। ਤੇ ਉਸ ਤੋਂ ਬਾਅਦ ਮਹਾਰਾਜ ਸਾਹਿਬ ਦੀ ਜੋ ਬਾਣੀ ਲਿਖੀ ਹੋਈ ਆ, ਆਪਾਂ ਚਾਰ ਪੰਜ ਸ਼ਲੋਕ ਪੜ੍ਹਿਆ ਕਰਾਂਗੇ। ਗੁਰੂ ਤੇਗ ਬਹਾਦਰ ਦਾ ਜਨਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਮਾਤਾ ਨਾਨਕੀ ਜੀ ਦੇ ਘਰ ਐਤਵਾਰ ਵਿਸਾਖ ਵਦੀ ਪੰਚਮੀ ਸੰਮਤ ਸੋਲਾਂ ਸੌ ਅਠੱਤਰ ਬਿਕਰਮੀ ਨੂੰ ਅੰਮ੍ਰਿਤਸਰ ਵਿਖੇ ਹੋਇਆ ਸੀਗਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ।